ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸਪਰਾਈ ਕੋਠੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਵੀਰ ਜਗਰਾਜ ਕੋਲ। ਅੱਜ ਤੁਹਾਨੂੰ ਦੋ ਨਗ ਦਿਖਾਵਾਂਗੇ ਟੋਪ ਦੇ ਦੁੱਧ ਵਾਲੀਆਂ ਵਹਿੜਾਂ, ਬਰੀਡ ਵਾਲੀਆਂ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਭੈਣ ਭਰਾ ਵੇਂਦੇ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੀ। ਬਾਕੀ ਲੈਣੇ ਜਗਰਾਜ ਵੀਰ ਕੋਲ ਸਾਰੀ ਜਾਣਕਾਰੀ। ਦੇਖੋ ਵੀਰ ਜੀ, ਕੀ ਹਾਲ ਜਗਰਾਜ ਵੀਰ?
ਦੁਬਾਰਾ ਕਰ ਲਾ ਚਾਲੂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਠੀਕ ਠਾਕ ਜੀ?
ਵਧੀਆ ਜੀ, ਵਧੀਆ। ਤੁਸੀਂ?
ਹੋਰ ਸੁਣਾਓ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਅੱਜ ਭਾਜੀ ਦੋ ਨਗ ਆ ਆਪਣੇ ਕੋਲ, ਇੱਕ ਸੂਈ ਆ ਵੈੜ ਰਾਤ ਦੀ।
ਅੱਛਾ ਜੀ। ਪਹਿਲਾਂ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਭਾਜੀ ਨਾਂ ਜੁਗਰਾਜ ਸਿੰਘ ਆ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਤੇ ਪਿੰਡ ਸਪਰਾਂ ਕੋਠੀ ਆ ਤੇ ਤਹਿਸੀਲ ਤਹਿਸੀਲ ਕਲਾਨੌਰ ਆ।
ਹਾਂਜੀ। ਠੀਕ ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਭਾਜੀ ਸਤੱਤਰ ਦਾ ਚੁਹੱਤਰ ਛੱਬੀ ਉਨੱਤੀ ਜੀ।
ਠੀਕ ਹੈ ਜੀ। ਅੱਜ ਫਿਰ ਦੋ ਨਗ ਆ ਗਏ ਆਪਣੇ।
ਹਾਂਜੀ ਹਾਂਜੀ, ਦੋ ਨਗ ਆ ਗਏ ਭਾਜੀ। ਆ ਸੂਈ ਆ ਵੈੜ ਰਾਤ ਦੀ, ਜਰਸੀ ਵੈੜ ਰਾਤ ਦੀ ਸੂਈ ਆ, ਬਹੁਤ ਚੰਗੀ ਵੈੜ ਆ,
ਵੈੜ ਸੂਈ ਆ ਗਈ, ਜਰਸੀ ਆ ਗਈ ਹਨਾ। ਵੇਖੋ ਥਣ ਥੁਣ ਕੀ ਲੱਗਾ ਬੈਕ ਮਾਰ ਲੱਗਾ, ਨਿੱਕੀ ਜੀ ਬੂਥੀ ਆ, ਪਿਓਰ ਬਰੀਡ ਵਾਲੀ ਆ, ਬਰੀਡ ਵਾਲੀ ਵੈੜ।
ਨਿੱਕੀ ਜੀ ਬਰੀਡ ਵਾਲੀ ਆ। ਹਾਂਜੀ ਹਾਂਜੀ ਹਾਂਜੀ, ਲੱਗੇ ਹੋਏ।
ਖੋਲ ਕੇ ਤੋਰ ਦਿਓ ਵੀਰ ਜੀ। ਇਹ ਜਗਰਾਜ ਵੀਰ ਕਿੱਧਰੋਂ ਲਿਆਂਦੇ ਫਿਰ ਨਗੀਨੇ ਕੱਢ ਕੇ?
ਇਹ ਭਾਜੀ ਇਦਾਂ ਹੀ ਕਰਮ ਵਾਲੀਆਂ ਫੇਰ ਤੁਰ ਕੇ ਮਿਲ ਜਾਂਦੀਆਂ ਜੀ, ਘਰਾਂ ਤੋਂ ਲਈ ਦੀਆਂ ਨੇ ਆਪਾਂ ਨੇ।
ਬਿਲਕੁਲ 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 ਵੀਰ ਜੀ, ਥੱਲੇ ਥੱਬੇ ਦਾ ਲੈਵਲ ਹੀ ਪੈਂਦੀ ਹੈ।
ਹਾਂ, ਥਣ ਬੜਾ ਚੰਗਾ ਲੱਗਾ ਭਾਜੀ।
ਇਹ ਪਲੂਣ ਵੀਰ ਜੀ?
ਹਾਂਜੀ, ਨਹੀਂ ਨਹੀਂ, ਇਹ ਭਾਜੀ ਦੂਜੇ ਸੂਬੇ ਵੈੜ ਆ।
ਅੱਛਾ, ਦੂਜਾ ਸੂਆ ਆ,
ਹਾਂ, ਬਾਕੀ ਬਰੀਡ ਫੁੱਲ ਵੱਛੀ ਦੇ, ਬਾਕੀ ਕੱਦ ਵਜਨ ਵਾਲੀ ਆ, ਲਹੂ ਵਾਲੀ ਵੈੜ ਆ।
ਫੁੱਲ ਲਹੂ ਵਾਲੀ ਵੈੜ ਆ ਨਾ, ਲਹੂ ਵਾਲੀ ਵੈੜ ਆ।
ਹਾਂਜੀ ਹਾਂਜੀ, ਰਾਤ ਦੀ ਸੂਈ ਆ, ਬਾਕੀ ਬੂਥੀ ਬਾਤੀ ਬਹੁਤ ਚੰਗੀ, ਬਰੀਡ ਬੜੀ ਆ ਵੱਛੀ ਤੇ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਆ ਜਾ ਵੀਰੇ ਲੈ ਹਾਂ। ਬਾਕੀ ਜਿਹੜਾ ਰੰਗ ਬਾਜ ਫੁੱਲ ਆ ਹਨਾ, ਥਣ ਥੁਣ ਬੜਾ ਵੀਰ ਜੀ ਪਿਆਰਾ ਲੱਗਾ ਇਹਨੂੰ।
ਰੰਗ ਵਾਲਾ ਵਧੀਆ, ਬਰੀਡ ਵਾਲੀ ਆ ਭਾਜੀ। ਹਾਂਜੀ ਹਾਂਜੀ ਹਾਂਜੀ,
ਬਾਕੀ ਕੱਦ ਕੁੱਦ ਵੀ ਚੰਗਾ, ਪਿੱਛੋਂ ਪਿੱਠ ਪੁੜਾ ਬੜਾ ਜੰਮੀ ਪਲੀ ਆ।
ਮਈਆਂ ਵਾਲਾ ਪਿੱਠ ਪੂਰਾ ਭਾਜੀ, ਮਈਆਂ ਸਾਬੀ ਚੰਗੀ ਆ ਭਰਾ ਕੇ ਨੇ।
ਸਹੀ ਗੱਲ ਆ ਵੀਰੇ, ਸਾਂਭੀ ਸੁੰਭੀ ਕਹਿੰਦੇ ਚੰਗੀ ਆ ਨਾ। ਹਾਂਜੀ, ਵੇਖੋ ਵੀਰ ਜੀ ਥਣ ਵੀ ਵਿਰਲ ਵਿਰਲ ਤੇ ਥਣ ਲੱਗਾ।
ਬਾਕੀ ਜਰਸੀ ਵੈੜ ਦੁੱਧ ਬਹੁਤ ਸੰਘਣਾ ਹੁੰਦਾ ਨਾ ਵੈੜਾਂ ਦਾ, ਘਰ ਰੱਖਣ ਵਾਲੀ ਬਹੁਤ ਚੰਗੀ ਵੈੜ ਆ।
ਇਹ ਦੁੱਧ ਵੀ ਵੀਰ ਜੀ ਸੰਘਣਾ ਹਨਾ ਜੀ।
ਹਾਂ, ਦੁੱਧ ਵੀ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਕਰਮ ਵਾਲੀ ਕਰ ਜੇਗੀ, ਗੱਲ ਹੀ ਨਹੀਂ ਕੋਈ।
ਠੀਕ ਹੈ ਵੀਰ ਜੀ। ਜਗਰਾਜ ਵੀਰ ਫਿਰ ਅੱਜ ਰੇਟ
ਰੇਟ ਭਾਜੀ ਨਿੱਕੇ ਨਿੱਕੇ ਕਰਨੇ ਆ, ਨਿੱਕੇ ਨਿੱਕੇ ਨਿੱਕੇ, ਕੋਈ ਸੱਠ ਨਹੀਂ ਭਾਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ ਵੈੜ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਨਿੱਕੇ ਨਿੱਕੇ ਕਿੰਨੇ ਦੀ? ਪੰਜਾਹ ਹਜ਼ਾਰ ਦੀ ਕਰ ਦਈਏ ਮਾਨਤਾ
ਦੋ ਛੱਡ ਦਾਂਗੇ ਭਾਜੀ ਹੋਰ, ਦੋ ਪੂਰਾ ਦੋ ਹਜ਼ਾਰ, ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਅੜਤਾਲੀ ਦੀ।
ਦੋ। ਚਲੋ ਠੀਕ ਹੈ ਜੀ। ਬਾਕੀ ਕੋਈ ਭੈਣ ਭਰਾ ਫੋਨ ਲਾ
ਹਾਂਜੀ ਹਾਂਜੀ, ਭੈਣ ਭਰਾ ਕੋਈ ਫੋਨ ਕਰੇ, ਕੋਈ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ ਆ।
ਚਲੋ ਠੀਕ ਹੈ ਵੀਰ ਜੀ।
ਬਾਕੀ ਚੰਗੀ ਵੈੜ ਹੈ, ਘਰ ਰੱਖਣ ਵਾਲੀ ਆ, ਦੁੱਧ ਵਾਲੀ ਵੈੜ ਹੈ ਭਾਜੀ, ਜਾਇਜ਼, ਰਾਤ ਦੀ ਅਜੇ ਸੂਈ ਆ।
ਨਹੀਂ ਵੀਰ ਜੀ, ਰੇਟ ਜਾਇਜ਼ ਆ ਤੁਹਾਡਾ, ਰੇਟ ਜਾਇਜ਼ ਹੈ ਵੀਰ ਜੀ। ਠੀਕ ਆ ਜੀ, ਠੀਕ ਹੈ।
ਹਾਂਜੀ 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 ਭਾਜੀ, ਭੱਜੀ ਆ ਵੈੜ, ਬਾਕੀ ਦੁੱਧ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਵੱਛੀ ਦੇਈ ਜਾਊਗੀ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਤਾਜੀ।
ਚੋਣ ਬੜੀ ਚੰਗੀ ਲੱਗੀ ਆ, ਬਾਕੀ ਬਰੀਡ ਵਾਲੀ ਹੈ ਭਾਜੀ ਵੱਛੀ, ਸੇਵਾ ਕਰੇਗਾ ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਵੱਛੀ ਕੱਢੀ ਜਾਊਗੀ।
ਠੀਕ ਹੈ ਵੀਰ ਜੀ, ਬਿਲਕੁਲ ਵੀਰੇ, ਬਿਲਕੁਲ ਸਹੀ ਗੱਲ ਹੈ ਵੀਰ ਜੀ। ਗਾੜੀ ਵੀਰ ਜੀ ਆ ਗਈ ਸ਼ਾਹੀ ਵਾਲ।
ਹਾਂਜੀ ਹਾਂਜੀ, ਅੱਗੇ ਭਾਜੀ ਸ਼ਾਹੀ ਵਾਲਾ ਆ ਗਈ ਆ, ਨਗ ਆ ਗਿਆ ਚੰਗਾ।
ਇਹ ਵੀਰ ਜੀ ਨਗ ਕਿੱਥੋਂ ਲਿਆਂਦਾ ਫਿਰ?
ਇਹ ਭਾਜੀ ਬੜੇ ਬੰਦਿਆਂ ਦੀ ਨਾ ਡਿਮਾਂਡ ਸੀ, ਬੁਲਬੁਲ ਦਾ ਬੱਚਾ ਹੀ ਤੇ
ਚੰਗਾ ਬੁਲਬੁਲ ਦਾ ਬੱਚਾ ਆ ਗਿਆ ਨਾ। ਡਿਮਾਂਡ ਸਹੀ ਗੱਲ ਹੈ ਵੀਰ ਜੀ ਇਹਨਾਂ ਦੀ ਬੜੀ।
ਇਹ ਭਾਜੀ ਬੜੇ ਬੰਦੇ ਡਿਮਾਂਡ ਹੀ ਫੋਨ ਕਰਦੇ ਸੀ ਵੀਰ ਬੜੇ, ਆਂਦੇ ਵੱਛੀ ਕੋਈ ਸ਼ਾਹੀ ਵਾਲ ਚੰਗੀ ਕੱਢ ਕੇ ਲਿਆ।
ਹਾਂਜੀ ਠੀਕ ਹੈ ਜੀ।
ਬੜੇ ਫੋਨ ਆਏ ਸੀ ਬੰਦਿਆਂ ਦੇ, ਆਂਦੇ ਸ਼ਾਹੀ ਵਾਲ ਵੱਛੀ ਚਾਹੀਦੀ ਆ।
ਅੱਜ ਫਿਰ ਲੈਣਤੀ ਯਾਰ,
ਹਾਂ, ਦੂਜੇ ਸੂਏ ਵੈੜ ਆ, ਵੱਡੀ ਵੈੜ ਆ, ਫੁੱਲ ਫੁੱਲ ਲਹੂ ਵਾਲੀ ਵੱਡੀ ਵੈੜ ਆ।
ਫੁੱਲ ਲਹੂ ਵਾਲੀ ਵੈੜ ਆ, ਘੋੜੇ ਵਾਂਗੂ ਖਲੋਂਦੀ ਕਰਮਾਂ ਵਾਲੀ।
ਬਾਕੀ ਇਹ ਨਹੀਂ ਕਿ ਗਰਮ ਆ, ਠੰਡੀ ਵੈੜ ਆ ਪਾਣੀਆਂ ਦੀ,
ਠੀਕ ਹੈ ਵੀਰ ਜੀ, ਠੀਕ ਹੈ ਜੀ। ਵੇਖੋ ਧਿਆਨ ਨਾਲ, ਜਾਨ ਚ ਆ, ਜਾਨ ਚ ਆ ਫਿਰ ਜਵਾਨੀ ਆ ਨਾ।
ਥੋੜੀ ਜਿਹੀ ਕਾਲ ਕਾਲੀ ਪੈਂਦੀ ਆ ਜਾਨ ਚ ਜੋ। ਹਾਂ, ਅਜੇ ਮੂੰਹ ਵੀ ਚੋਗੀ ਆ,
ਬਾਕੀ ਜਗਰਾਜ ਵੀਰ ਕੱਦ ਕੁੱਦ ਵੀ ਬੜਾ ਨਾ।
ਬਹੁਤ ਚੰਗੀ ਵੈੜ ਆ।
ਧਿਆਨ ਨਾਲ, ਧਿਆਨ ਨਾਲ।
ਕੋਈ ਗੱਲ ਨਹੀਂ, ਮੂੰਹ ਵਿੱਚ ਚੋਗੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਉਹ ਚੌਕੀ ਆ ਗਈ ਵੈੜ।
ਇਹ ਚੰਗੀ ਵੈੜ ਆ, ਜੇ ਬੱਚੀ ਨੇ ਹਫਤਾ ਕਰਨਾ ਚੰਗੀ ਬਣ ਜੂ।
ਬਣੂਗੀ ਥੱਲੇ ਚੰਗੀ ਹੈ ਨਾ।
ਉਹ ਥਣ ਵੀ ਬੜਾ ਚੰਗਾ ਲੱਗਾ ਬੱਚਾ।
ਬਾਕੀ ਪਾਲਸ਼ ਪੂਲਸ਼ ਵੀ ਐ ਚੰਗੀ ਆ, ਓਕੇ ਰਿਪੋਰਟ ਆ।
ਹਾਂ, ਚਮਕ ਬੜੀ ਵੱਛੀ ਦੀ।
ਥਣ ਥੁਣ ਕੱਢੂ ਚੰਗਾ ਕਰਮ ਵਾਲੀ।
ਇਹ ਮਹੀਂ ਵਾਲਾ ਹਿਸਾਬ ਹੈ, ਇੱਕ ਬੰਨੇ ਮਹੀਂ ਬੰਨ ਲਓ, ਇੱਕ ਬੰਨੇ ਭਾਵੇਂ ਇਹਨੂੰ ਬੰਨ ਲਓ।
ਇਹ ਜਿੰਨੇ ਕਿ ਭੈਣ ਭਰਾ ਨੇ ਮਹੀਂ ਲੈ ਲਈ ਸਮਝ ਲਓ ਜਾਂ ਗਾਈ ਲੈ ਲਈ, ਇੱਕੋ ਗੱਲ।
ਗਾਂ ਲੈ ਲਈ, ਇਹੋ ਚੀਜ਼ ਆ।
ਥਣ ਥੁਣ ਇਹਨੂੰ ਬੜਾ ਵਧੀਆ ਨੋਕ ਵਾਲਾ ਥਣ, ਅਸਲ ਥਣ ਲੱਗਾ ਨੋਕ ਵਾਲਾ।
ਬਹੁਤ ਚੰਗੀ ਵੈੜ ਆ। ਹੂੰ।
ਠੀਕ ਆ ਜੀ।
ਇਹਦਾ ਵੀ ਭਾਜੀ ਕੋਈ ਮੁੱਲ ਨਹੀਂ ਕਰਨਾ।
ਅੱਛਾ ਜੀ।
ਇਹ ਸੱਠ ਹਜ਼ਾਰ ਦੀ ਵੱਛੀ ਦੇ ਦੇਣੀ ਹੈ ਜੈਸ ਨੂੰ।
ਸੱਠ ਹਜ਼ਾਰ ਦੀ ਜੈਸ ਨਾ ਕਰ ਦਈਏ ਮਾਨਤਾਨ।
ਸੱਠ ਹਜ਼ਾਰ ਦੀ ਜੈਸ ਨੂੰ। ਦੋ ਹਜ਼ਾਰ ਭਾਜੀ ਹੋਰ ਛੱਡ ਦਾਂਗੇ, ਅਠਵੰਜਾ ਦੇ ਦਾਂਗੇ।
ਦੋ ਹਜ਼ਾਰ।
ਦੋ ਹਜ਼ਾਰ ਹੋਰ ਕੱਢ ਦਾਂਗੇ। ਬਾਕੀ ਚੰਗੀ ਵੱਛੀ ਹੈ ਵੀਰ, ਕੋਈ ਸਾਂਭ ਲੇਗਾ ਚਾਰ ਦਿਨ ਚੰਗਾ ਦੁੱਧ ਭਰ ਜੂ ਵੱਛੀ।
ਚਲੋ
ਵੱਛੀ ਥੋੜੀ ਕਰ ਦਿਆਂਗਾ ਮਾਨਤਾਨ ਭਾਜੀ, ਜ਼ਰੂਰ ਕਰਾਂਗੇ।
ਬਾਕੀ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਨਾ ਮਾਨਤਾਨ। ਵੇਖੋ ਵੀਰ ਜੀ, ਆਹ ਵੀਰ ਕੋਲ ਦੋ ਨਗ ਆ, ਆਪਣੀ ਇੱਥੇ ਆਓ ਤਸੱਲੀ ਕਰਕੇ ਖੜੋ ਹਨਾ ਵੀਰ ਜੀ।
ਗੱਬਣ ਨੂੰ ਭਾਜੀ ਪਾਸ ਕਰ ਲਓ ਤੇ ਸੂਈ ਨੂੰ ਚੋਕ ਲੈ ਲਓ।
ਬਿਲਕੁਲ ਵੀਰੇ, ਬਾਕੀ ਆਹ ਤੇ ਨਗੀਨਾ ਹੀ ਲਿਆਂਦਾ ਵੀਰ ਹੋਣਾ ਤੁਹਾਡੇ।
ਹਾਂਜੀ ਹਾਂਜੀ, ਬੜੀ ਵੱਡੀ ਵੈੜ ਆ ਭਾਜੀ।
ਸਹੀ ਗੱਲ ਆ ਵੀਰ ਜੀ।
ਬਾਕੀ ਭਾਜੀ ਕਰਮਾਂ ਵਾਲੀਆਂ ਨੇ ਕੋਈ ਦੁੱਧ ਦੇਣਾ, ਜਾ ਕੇ ਸੇਵਾ ਕਰ ਲੇਗਾ ਕੋਈ।
ਬਿਲਕੁਲ ਵੀਰ ਜੀ, ਦੁੱਧ ਸੇਵਾ ਦਾ ਨਾ ਜੀ।
ਦੁੱਧ ਸੇਵਾ ਦਾ। ਬਾਕੀ ਆ ਸੂਈ ਆ, ਇਹਨੂੰ ਚੋ ਕੇ ਲਓ।
ਹਾਂਜੀ ਹਾਂਜੀ।